ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂਆਂ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਮਨਜੀਤ ਸਿੰਘ ਰਾਏ ਅਤੇ ਸੂਬਾ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਦੀ ਅਗਵਾਈ ਹੇਠ ਗੁਰਦੁਆਰਾ ਸੁਖਚੈਨਾਨਾ ਸਾਹਿਬ ਫਗਵਾੜਾ ਵਿਖੇ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਆਗੂਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਧਾਨ ਮਨਜੀਤ ਸਿੰਘ ਰਾਏ ਅਤੇ ਸਤਨਾਮ ਸਿੰਘ ਸਾਹਨੀ ਨੇ ਕਿਹਾ ਕਿ ਪੰਜਾਬ ਵਿੱਚ ਆਏ ਹੜ੍ਹਾਂ ਤੋਂ ਹੋਏ ਨੁਕਸਾਨ ਸੰਬੰਧੀ ਨਾ ਹੀ ਪੰਜਾਬ ਸਰਕਾਰ ਅਤੇ ਨਾ ਹੀ ਕੇਂਦਰ ਸਰਕਾਰ ਵੱਲੋਂ ਕੋਈ ਫੰਡ ਰਿਲੀਜ਼ ਕੀਤਾ ਗਿਆ ਹੈ, ਜਿਸ ਦੇ ਰੋਸ ਵਜੋਂ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਮਿਤੀ 12 ਸਤੰਬਰ ਨੂੰ ਜ਼ਿਲ੍ਹਾ ਹੈੱਡਕੁਆਰਟਰਾਂ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਪੰਜਾਬ ਸਰਕਾਰ ਦੇ ਨਾਮ ਤੇ ਮੰਗ ਪੱਤਰ ਸੌਂਪੇ ਜਾਣਗੇ। ਇਸ ਮੌਕੇ ਗੁਰਪਾਲ ਸਿੰਘ ਪਾਲਾ, ਕੁਲਵਿੰਦਰ ਸਿੰਘ, ਹਰਪ੍ਰੀਤ ਸਿੰਘ ਚੌਹਾਨ, ਦਵਿੰਦਰ ਸਿੰਘ ਸੰਧਵਾਂ, ਬਲਜੀਤ ਸਿੰਘ ਭੱਟੀ, ਤਲਵਿੰਦਰ ਸਿੰਘ ਸੰਧੂ, ਹਰਵਿੰਦਰ ਸਿੰਘ ਜੌੜਾ ਆਦਿ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕਿ 12 ਤਰੀਕ ਨੂੰ ਜਿਹੜੇ ਆਲ ਓਵਰ ਪੰਜਾਬ ਦੇ ਡੀਸੀ ਦਫ਼ਤਰ ਨੇ, ਉਹਨਾਂ ਤੇ ਜਿਹੜੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਮੰਗ ਪੱਤਰ ਦਿੱਤੇ ਜਾਣੇ ਨੇ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਜਾਏਗੀ ਔਰ ਡੀਸੀ ਦਫ਼ਤਰਾਂ ਦੇ ਅੱਗੇ ਜਾ ਕੇ ਉੱਥੇ ਮੰਗ ਪੱਤਰ ਦਿੱਤੇ ਜਾਣਗੇ, ਰੋਸ ਮੁਜ਼ਾਹਰਾ ਕਰਕੇ ਪੰਜਾਬ ਸਰਕਾਰ ਦੇ, ਭਾਰਤ ਸਰਕਾਰ ਦੇ ਵਿਰੁੱਧ, ਤੇ ਉਹ ਮੰਗ ਪੱਤਰ ਦਿੱਤੇ ਜਾਣਗੇ। ਸੋ ਉਹ ਅੱਜ ਅਹਿਮ ਜਿਹੜੀ ਅੱਜ ਦੀ ਮੀਟਿੰਗ ਹੋਈ ਆ। ਇੱਕ ਜਿਹੜਾ ਪੰਜਾਬ ਸਰਕਾਰ ਨੇ ਕੇਵਲ ਜਿਹੜਾ ਪਿਛਲਾ ਗੰਨੇ ਦਾ ਬਕਾਇਆ ਅਜਨਾਲੇ ਦਾ ਹੀ ਰਿਲੀਜ਼ ਕੀਤਾ, ਜੋ ਪਤਾ ਲੱਗ ਰਿਹਾ 11 ਕਰੋੜ ਕਿੰਨਾ ਰੁਪਈਆ, ਔਰ ਅੱਜ ਪੂਰਾ ਪੰਜਾਬ ਮਾਰ ਝੱਲ ਰਿਹਾ ਹੜ੍ਹ ਦੀ, ਔਰ ਪੰਜਾਬ ਸਰਕਾਰ ਨੂੰ ਚਾਹੀਦਾ ਤੇ ਇਹ ਸੀ ਵੀ ਕਿਸਾਨਾਂ ਦੀ ਬਾਂਹ ਫੜਨੀ, ਜਿੰਨਾ ਉਹਨਾਂ ਦਾ ਬਕਾਇਆ ਖੜਾ ਹੈ ਉਹ ਸਰਕਾਰੀ ਵੀ ਸਾਰਾ ਸਰਕਾਰ ਰਿਲੀਜ਼ ਕਰੇ ਸਹਿਕਾਰੀ ਮਿੱਲਾਂ ਦਾ, ਔਰ ਜਿਹੜੀਆਂ ਪ੍ਰਾਈਵੇਟ ਮਿੱਲਾਂ ਵੱਲ ਬਕਾਇਆ ਖੜਾ ਉਹ ਵੀ ਕਰਾਵੇ। ਸੋ ਫਰਜ਼ ਇਹ ਬਣਦਾ ਹੈ ਕਿ ਅੱਜ ਟੋਟਲ ਜਿਹੜਾ ਪੈਸਾ ਰਿਲੀਜ਼ ਕੀਤਾ ਜਾਵੇ, ਉਹ ਕੇਵਲ ਇੱਕ ਮਿੱਲ ਦਾ ਰਿਲੀਜ਼ ਕਰਨਾ ਉਹ ਬਿਲਕੁਲ ਠੀਕ ਨਹੀਂ, ਕਿਉਂਕਿ ਅੱਜ ਜਿਸ ਏਰੀਏ 'ਚ ਹੜ੍ਹਾਂ ਨੇ ਮਾਰ ਮਾਰੀ ਉਹ ਤਾਂ ਮਾਰੀ ਹੈ, ਜੇ 'ਚ ਨਹੀਂ ਮਾਰ ਮਾਰੀ ਉੱਥੋਂ ਸਾਡੇ ਲੋਕ ਲੰਗਰ ਵਾਸਤਾ ਲੈ ਕੇ ਜਾ ਰਹੇ ਨੇ। ਹਰ ਇੱਕ ਨੂੰ ਪੈਸੇ ਦੀ ਲੋੜ ਹੈ। ਸੋ ਸਾਰੇ ਪੰਜਾਬ ਦਾ ਉਹ ਜਿਹੜਾ ਪੈਸਾ ਰਿਲੀਜ਼ ਹੋਣਾ ਚਾਹੀਦਾ। ਇੱਕ ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਹ ਵੀ ਮਤਾ ਪਾਸ ਕੀਤਾ ਹੈ ਕਿ ਅਸੀਂ ਹਰ ਜ਼ਿਲ੍ਹਾ ਜਿਹੜਾ ਉਹ 100 ਟਰੈਕਟਰ, ਜਿਸ ਦਿਨ ਪਾਣੀ ਉਤਰ ਗਿਆ, ਜ਼ਮੀਨ ਵਾਹੀਯੋਗ ਹੋ ਗਈ, ਹਰ ਜ਼ਿਲ੍ਹਾ 100 ਟਰੈਕਟਰ ਭੇਜੇਗਾ ਉਹ ਜ਼ਮੀਨ ਨੂੰ ਵਾਹੁਣ ਵਾਸਤੇ, ਕਰਾਉਣ ਵਾਸਤੇ, ਰੇਤਾ ਬਾਹਰ ਕੱਢਣ ਵਾਸਤੇ ਔਰ ਉੱਥੇ ਫਸਲਾਂ ਬੀਜਣ ਵਾਸਤੇ। ਔਰ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਹ ਵੀ ਪ੍ਰਣ ਕੀਤਾ ਗਿਆ ਭਈ ਜਿੰਨਾ ਵੀ ਹਜ਼ਾਰਾਂ ਹੀ ਏਕੜ ਦਾ ਕੋਸ਼ਿਸ਼ ਕਰਾਂਗੇ ਵੀ ਜਿਹੜਾ ਬੀਜ, ਖਾਦ, ਉਹ ਵੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਕੱਠਾ ਕਰਕੇ ਰਸਤਾਂ ਬਸਤਾਂ ਦੇ ਰੂਪ ਦੇ ਵਿੱਚ ਉਹ ਢੇਰ ਤੇ ਬੀਜ ਵੀ ਜਿਹੜੀ ਆ, ਖਾਦ ਬੀਜ ਉਹ ਵੀ ਤੇ ਡੀਜ਼ਲ ਉਹ ਵੀ ਮੁਹੱਈਆ ਕਰਾਇਆ ਜਾਊਗਾ। ਸੋ ਇਹ ਅੱਜ ਦੀ ਮੀਟਿੰਗ ਦੇ ਅਹਿਮ ਮਤੇ ਜਿਹੜੇ ਅੱਜ ਪਾਸ ਹੋਏ ਆ।
ਕਿਸਾਨ ਮਜ਼ਦੂਰ ਮੋਰਚੇ ਵੱਲੋਂ 12 ਸਤੰਬਰ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਮੁੱਚੀਆਂ ਜਥੇਬੰਦੀਆਂ ਵੱਲੋਂ ਇਹਨਾਂ ਹੜ੍ਹਾਂ ਦੇ ਵਿੱਚ ਜੋ ਵੀ ਜਾਨੀ ਮਾਲੀ ਨੁਕਸਾਨ ਪੰਜਾਬ ਦੀ ਜਨਤਾ ਦਾ ਹੋਇਆ, ਚਾਹੇ ਕਿਸਾਨਾਂ ਦਾ ਹੋਇਆ, ਮਜ਼ਦੂਰਾਂ ਦਾ ਹੋਇਆ ਜਾਂ ਆਮ ਜਨਤਾ ਦਾ ਹੋਇਆ, ਉਹਦੀ ਭਰਪਾਈ ਕਰਨ ਲਈ ਸਰਕਾਰ ਤੋਂ ਮੰਗ ਕਰਨ ਲਈ 12 ਸਤੰਬਰ ਨੂੰ ਸਾਰੇ ਪੰਜਾਬ ਦੇ ਡੀਸੀ ਹੈੱਡਕੁਆਟਰਾਂ ਦੇ ਉੱਤੇ ਕਿਸਾਨ ਮਜ਼ਦੂਰ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਦੇ ਨਾਂ ਇੱਕ ਮੈਮੋਰੰਡਮ ਦਿੱਤੇ ਜਾਣਗੇ। ਸਾਰੇ ਪੰਜਾਬ ਦੇ ਵਿੱਚ ਸਵੇਰੇ 11 ਵਜੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਕੱਠੇ ਹੋ ਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੀ ਉਹਨਾਂ 'ਚ ਸ਼ਮੂਲੀਅਤ ਕਰੇਗੀ। ਦੂਜੀ ਸਾਡੀ ਸਰਕਾਰ ਤੋਂ ਇਹ ਮੰਗ ਹੈ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ, ਉਹਦੇ ਵਿੱਚ ਮਜ਼ਦੂਰਾਂ ਦੇ ਘਰ ਢੱਠੇ ਆ, ਜਿਹੜਾ ਮਜ਼ਦੂਰ ਵਰਗ ਆ ਕਿਸਾਨਾਂ ਦੇ ਨਾਲ ਨਾਲ ਉਹ ਵੀ ਪੀੜਤ ਆ। ਉਹਨਾਂ ਮਜ਼ਦੂਰਾਂ ਨੂੰ ਆਮ ਲੋਕਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ, ਸਰਕਾਰ ਉਹਦਾ ਮੁਆਇਨਾ ਕਰਕੇ, ਉਹਨਾਂ ਦੀ ਬਕਾਇਦਾ ਨੋਟ ਕਰਕੇ, ਉਹਨਾਂ ਦੇ ਜੋ ਮਕਾਨਾਂ ਦਾ ਨੁਕਸਾਨ ਹੋਇਆ, ਜੋ ਫਸਲਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਨ ਲਈ ਸਰਕਾਰ ਪਹਿਲ ਦੇ ਆਧਾਰ ਤੇ ਯਤਨ ਕਰੇ। ਔਰ ਇਹਦੇ ਨਾਲ ਹੀ ਪੰਜਾਬ ਦੇ ਵਿੱਚ ਡੀਏਪੀ ਖਾਦ ਦੀ ਵੱਡੀ ਘਾਟ ਹੈ, ਪਿਛਲੇ 1 ਸਾਲ ਤੋਂ ਬਣੀ ਹੋਈ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਪੰਜਾਬ ਦੀਆਂ ਜਿੰਨੀਆਂ ਸੁਸਾਇਟੀਆਂ, ਡੀਲਰਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਉਹ ਡੀਏਪੀ ਖਾਦ ਦੀ ਸਪਲਾਈ ਕਰੇ ਕਿ ਝੋਨੇ ਦੀ ਫਸਲ ਨਸ਼ਟ ਹੋ ਗਈ ਆ, ਗੰਨੇ ਦੀ ਫਸਲ ਖਰਾਬ ਹੋ ਗਈ ਆ, ਕਿਸਾਨ ਨੇ ਕਣਕ ਦੀ ਬਿਜਾਈ ਕਰਨੀ ਆ ਜਾਂ ਜਿਹੜੇ ਖੇਤਾਂ 'ਚ ਨੁਕਸਾਨ ਹੋ ਗਿਆ, ਹੋਰ ਫਸਲ ਦੀ ਬਿਜਾਈ ਕਰਨ ਲਈ ਕਿਸਾਨਾਂ ਨੂੰ ਡੀਏਪੀ ਦੀ ਘਾਟ ਨਾ ਰਵੇ। ਤੇ ਦੂਜੀ ਸਰਕਾਰ ਤੋਂ ਫਿਰ ਮੰਗ ਹੈ ਕਿ ਸਿਰਫ ਪੰਜਾਬ ਦੇ ਵਿੱਚ ਪੰਜਾਬ ਦੀ ਆਮ ਜਨਤਾ, ਧਾਰਮਿਕ ਸੰਪਰਦਾਵਾਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਐਨਆਰਆਈ ਵੀਰ, ਜਿਹੜੇ ਨੌਜਵਾਨ ਐਕਟਰ ਗਾਇਕ ਨੇ, ਸਿਰਫ ਹਜੇ ਤੱਕ ਪੰਜਾਬ ਦੀ ਆਮ ਜਨਤਾ, ਹਰਿਆਣੇ ਦੀ ਆਮ ਜਨਤਾ, ਰਾਜਸਥਾਨ, ਯੂਪੀ ਦੇ ਵਿੱਚੋਂ ਉਹ ਲੋਕ ਆਪਣੇ ਪੱਧਰ ਤੇ ਯਤਨ ਕਰ ਰਹੇ, ਲੇਕਿਨ ਸਰਕਾਰਾਂ ਆਪਣਾ ਫਰਜ਼ ਨਿਭਾਉਣ ਤੋਂ ਸਮਰੱਥ ਰਹੀਆਂ। ਸਰਕਾਰ ਨੂੰ ਸਾਡੀ ਅਪੀਲ ਹੈ ਕਿ ਸਰਕਾਰ ਆਪਣੀ ਜਿਹੜਾ ਪਹਿਲ ਦੇ ਆਧਾਰ ਤੇ ਆਪਣਾ ਫਰਜ਼ ਅਦਾ ਕਰਨ ਲਈ ਮੈਦਾਨ 'ਚ ਆਵੇ।